ਥਾਣਾ ਹਰੀਕੇ ਅਧੀਨ ਆਉਂਦੇ ਪਿੰਡ ਅਲੀਪੁਰ ਵਿਖੇ ਅੱਜ ਮੌਜੂਦ ਹੈ, ਜਿੱਥੇ ਅ, ਕਿ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਮੌਤ ਹੋਣ ਦਾ ਕਾਰਨ ਹੈ ਕਿ ਉਹਨਾਂ ਨੇ ਅ, ਠੰਡ ਦੇ ਕਾਰਨ ਅੰਦਰ ਭੱਠੀ ਬਾਲੀ ਹੋਈ ਸੀ, ਭੱਠੀ ਦੀ ਜਿਹੜੀ ਗੈਸ ਚੜ੍ਹਨ ਦੇ ਨਾਲ ਜਿਹੜੀ ਆ ਉਹਨਾਂ ਦੀ ਮੌਤ ਹੋ ਚੁੱਕੀ ਹੈ। ਅ, ਪਿੰਡ ਦੇ ਵਿੱਚ ਸੋਗ ਦੀ ਜਿਹੜੀ ਲਹਿਰ ਉਹ ਬਣੀ ਹੋਈ ਆ। ਪਿੰਡ ਵਾਸੀ ਜਿਹੜੇ ਇਕੱਤਰ ਹੋਏ ਨੇ, ਜਿੱਥੇ ਕਿ ਲੋਹੜੀ ਦਾ ਜਿਹੜੇ ਦਿਨ ਨਜ਼ਦੀਕ ਨੇ, ਪਰ ਇਹ ਇਸ ਘਰ ਦੇ ਵਿੱਚ ਜਿਹੜਾ ਮਾਤਮ ਜਿਹੜਾ ਹੈ ਛਾ ਗਿਆ ਹੈ, ਜਿੱਥੇ ਪਰਿਵਾਰ ਦੇ ਤਿੰਨ ਜੀ ਜਿਹੜੇ ਨੇ ਉਹ ਅ, ਮਰ ਚੁੱਕੇ ਨੇ ਕਿ ਜਿਹੜਾ ਚੌਥਾ ਜੀ ਹੈ, ਜਿਹੜਾ ਇੱਕ ਪ੍ਰਾਹੁਣਾ ਆਇਆ ਸੀ ਤੇ ਉਹ ਅਜੇ ਜੇਰੇ ਇਲਾਜ ਹੈ ਹਸਪੀਟਲ ਦੇ, ਨਿੱਜੀ ਹਸਪੀਟਲ 'ਚ ਉਹਨੂੰ ਐਡਮਿਟ ਕਰਾਇਆ ਗਿਆ ਹੈ। ਪੁਲਿਸ ਵੀ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੈ, ਪਰ ਪਰਿਵਾਰ ਵੱਲੋਂ ਆਖਿਆ ਜਾ ਰਿਹਾ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਕੋਈ ਪੋਸਟਮਾਰਟਮ ਨਹੀਂ ਕਰਵਾਉਣਾ। ਫਿਲਹਾਲ ਪਰਿਵਾਰ ਨੇ ਰੋਕਿਆ ਹੋਇਆ ਹੈ। ਪਰਿਵਾਰ ਦਾ ਇਹ ਵੀ ਕਹਿਣਾ ਕਿ ਅਗਰ ਜੇ ਕੋਈ ਸਾਨੂੰ ਅ, ਕੋਈ ਸਰਪੰਚ ਕਹਦੇ ਆ ਜਾਂ ਕੋਈ ਮ- ਮੰਤਰੀ ਕਵੇਗਾ ਤੇ ਅਸੀਂ ਕਰਵਾ ਲਾਂਗੇ, ਫਿਲਹਾਲ ਅਸੀਂ ਜਿਹੜਾ ਪੋਸਟਮਾਰਟਮ ਨਹੀਂ ਕਰਵਾਉਣਾ। ਪਰ ਪਿੰਡ ਦੇ ਵਿੱਚ ਇਸ ਟਾਈਮ ਤੇ ਪੂਰੀ ਸੋਗ ਦੀ ਲਹਿਰ ਹੈ। ਪਿੰਡ ਵਾਸੀ ਵੀ ਇਕੱਤਰ ਹੋਏ ਨੇ, ਰਿਸ਼ਤੇਦਾਰ ਵੀ ਇਕੱਤਰ ਹੋਏ ਨੇ। ਅ, ਹਰ ਅੱਖ ਦੇ ਅੱਖ ਜਿਹੜੀ ਹੈ ਨਮ ਹੋ ਚੁੱਕੀ ਹੈ।
ਸਾਹਿਬ ਸਿੰਘ ਜੀ।
ਤੇ ਜਿਹਨਾਂ ਦੀ ਡੈਥ ਹੋਈ ਤੁਹਾਡੇ ਕੀ ਲੱਗਦੇ?
ਬੇਟਾ ਹੀ ਮੇਰੇ।
ਤੇ ਕੀ ਗੱਲ ਕੀ ਇਦਾਂ ਹੋਈ ਸਾਰੀ?
ਇਹ ਅੰਦਰ ਗੀਠੀ ਮਚਾਈ ਸੀ ਜੀ।
ਹਾਂਜੀ।
ਗੀਠੀ ਮਚਾਉਣ ਦੇ ਨਾਲ ਦਿਨੇ ਜਦੋਂ ਗੇਟ ਖੋਲਿਆ ਤੇ ਪੁੱਟ ਕੇ ਦੇੜ ਕੇ ਤੇ ਇਹਨਾਂ ਦੀ ਮੌਤ ਹੋ ਚੁੱਕੀ।
ਕਿੰਨੇ ਜਣੇ ਸੀ ਟੋਟਲ?
ਟੋਟਲ ਚਾਰ ਜਣੇ ਸੀ ਤੇ ਇੱਕ ਅੰਮ੍ਰਿਤਸਰ ਦਾਖਲ ਕੀਤਾ ਹੋਇਆ ਵਾ, ਜੇ ਚਲੋ ਵਧੀਆ ਬਚ ਗਿਆ ਵਿਚਾਰਾ, ਤੇ ਤੇ ਤਿੰਨਾਂ ਦੀ ਡੈਥ ਹੋ ਚੁੱਕੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਗੇਟ ਨਹੀਂ ਖੋਲਦੇ, ਤੜਕੇ ਪੰਜ ਵਜੇ ਦੇ ਲੱਗੇ ਰੌਲਾ ਪਾਉਂਦੇ, ਚਾਰ ਵਜੇ ਦੇ, ਤੇ ਮੁੜ ਕੇ ਸਾਢੇ ਸੱਤ ਵਜੇ ਆ ਕੇ ਗੇਟ ਭੰਨਿਆ ਜੀ।
ਕੌਣ ਕੌਣ ਹੈ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਬੇਟਾ ਮੇਰਾ ਜੀ, ਇੱਕ ਦੂਜੀ ਨੂੰਹ ਆ, ਤੀਜਾ ਪੋਤਰਾ ਮੇਰਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਹੈਗੀ ਜੀ ਕੁੜੀ ਦੀ ਵੀ, ਮੁੰਡੇ ਦੀ ਹੈਗੀ ਅਠਾਰਾਂ ਉੱਨੀ ਸਾਲ ਤੇ ਕੁੜੀ ਦੀ ਵੀ ਇੰਨੀ ਕੁ ਅਠਾਰਾਂ ਕੁ ਸਾਲ ਹੀ ਆ।
ਪੋਤਰੇ ਦੀ?
ਉਹ ਤਰ੍ਹਾਂ ਡੇਢ ਕੁ ਮਹੀਨੇ ਦਾ ਹੀ ਹੈ।
ਤੇ ਕੀ ਭੱਠੀ ਪੁੱਠੀ ਵਾਲੀ?
ਹਾਂਜੀ, ਇਹਨਾਂ ਨੇ ਭੱਠੀ ਬਾਲੀ ਸੀ ਅੰਦਰ ਗੈਸ ਆਪਣੇ ਕੋ ਉਹ ਪਾ ਕੇ ਤੇ ਉਹ ਭੱਠੀ ਦੇ ਨਾਲ ਹੀ ਮੌਤ ਹੋ ਚੁੱਕੀ।
ਕੋਈ ਪ੍ਰਾਹੁਣਾ ਵੀ ਆਇਆ ਤੁਹਾਡੇ ਘਰ 'ਚ?
ਹਾਂਜੀ ਹਾਂਜੀ, ਉਹ ਮੁੰਡਾ ਆਇਆ ਸੀਗਾ, ਸਾਲਾ ਇਹਦਾ ਆਇਆ ਸੀਗਾ ਆਪਣੇ ਮੁੰਡੇ ਦਾ, ਅਰਸ਼ਦੀਪ ਸਿੰਘ ਦਾ, ਤੇ ਉਹ ਉਹਨੂੰ ਅੰਮ੍ਰਿਤਸਰ ਦਾਖਲ ਕਰਾਇਆ ਜੀ।
ਜਿਨ੍ਹਾਂ ਦੀ ਮੌਤ ਹੋਈ, ਕੀ ਨਾਮ ਉਹਨਾਂ ਦਾ? ਤਿੰਨ ਸਾਲ ਤਿੰਨ ਹੋਏ।
ਅਰਸ਼ਦੀਪ ਸਿੰਘ ਜੀ।
ਹਾਂਜੀ।
ਤੇ ਜਸ਼ਨਦੀਪ ਜਸ਼ਨਦੀਪ ਕੌਰ ਤੇ ਗੁਰਬਾਜ ਸਿੰਘ ਪੁੱਤਰ।
ਹੁਣ ਫਿਰ ਤੁਸੀਂ ਕੋਈ ਪੁਲਿਸ ਕਾਰਵਾਈ ਕਰਾਉਣ ਲੱਗੇ ਜਾਂ ਕਿੱਦਾਂ?
ਕਾਰਵਾਈ ਨਹੀਂ ਕੋਈ ਵੀ ਆਪਾਂ ਕਰਾਉਣੀ, ਕਾਰਵਾਈ ਨਹੀਂ ਕਰਾਉਣੀ ਆਪਾਂ।
ਕੀ ਕਹਿਣਾ,
ਜੇ ਮੰਨ ਲਓ ਕੋਈ ਪੰਚਾਇਤ ਕਰੂਗੀ, ਕੋਈ ਮੰਤਰੀ ਸੰਤਰੀ ਕਰੂ ਕੋਈ, ਉਹ ਤੇ ਠੀਕ ਆ, ਬਾਕੀ ਆਪਾਂ ਪੋਸਟਮਾਰਟਮ ਨਹੀਂ ਕਰਾਉਣੀ।
ਕੋਈ ਸਰਕਾਰ ਕੋ ਮੰਗ ਕਰਦੇ ਕੋਈ?
ਕੋਈ ਨਹੀਂ ਜੀ, ਆਪਾਂ ਪੋਸਟਮਾਰਟਮ ਨਹੀਂ ਕਰਾਉਣੀ ਜੇ ਮੰਨ ਲਓ ਉਦਾਂ ਹੀ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਬੱਚੇ ਤਿੰਨ ਆ ਜੀ।
ਕਿੰਨੇ ਬੱਚੇ ਤੁਹਾਡੇ? ਇਹ ਵੱਡਾ ਸੀ?
ਨਹੀਂ, ਇਹ ਛੋਟਾ ਜੀ, ਵੱਡੇ ਤੋਂ ਛੋਟਾ ਜੀ।
ਕਿੰਨਾ ਚਿਰ ਹੋਇਆ ਵਿਆਹ ਇਹਨਾਂ ਨੂੰ?
ਵਿਆਹ ਨੂੰ ਮੰਨ ਲਓ ਇੱਕ ਸਾਲ ਤੋਂ ਕੁਝ ਮਹੀਨੇ ਹੀ ਹੋਏ ਆ ਜੀ। ਹਾਂਜੀ।
ਕੀ ਨਾਂ ਹੈ ਤੁਹਾਡਾ ਜੀ?
ਸਾਹਿਬ ਸਿੰਘ ਜੀ।
ਕਿਹੜਾ ਪਿੰਡ ਆ?
ਜਦੇਰ ਸਾਹਿਬ।
ਕੀ ਗੱਲ ਹੋਈ ਆ ਜੀ?
ਗੱਲ ਵੀਰ ਜੀ ਇਹ ਹੋਈ ਆ, ਅਸੀਂ ਸੱਤ ਸੱਤ ਕੁ ਵਜੇ, ਸਾਢੇ ਸੱਤ ਵਜੇ ਅਸੀਂ ਚੱਲੇ ਸੀ ਕੰਮ ਤੇ, ਸਾਨੂੰ ਉਦੋਂ ਪਤਾ ਲੱਗਾ ਆਹ ਗੱਲਬਾਤ ਹੋ ਗਈ ਆ।
ਕੀ ਗੱਲ ਪਤਾ ਹੋਈ?
ਹਾਂ, ਇਹ ਅੰਦਰ ਸੁੱਤੇ ਸੀ, ਇਹਨਾਂ ਗਿੱਠੀ ਬਾਲੀ ਸੀ, ਇਹਦਾ ਕਰਕੇ ਫਿਰ ਘਟਨਾ ਹੋ ਗਈ ਇਹਨਾਂ ਨਾਲ।
ਹਾਂਜੀ। ਕਿੰਨੇ ਜਣਿਆਂ ਦੀ ਮੌਤ ਹੋਈ?
ਤਿੰਨਾਂ ਜਣਿਆਂ ਦੀ ਮੌਤ ਹੋਈ, ਚੌਥਾ ਦਾਖਲ ਕਰਾਇਆ ਹੋਇਆ।
ਅੱਛਾ ਜੀ।
ਹਾਂਜੀ।
ਤਿੰਨੇ ਬੰਦੇ ਹੀ ਆ ਕਿ?
ਨਹੀਂ, ਜਨਾਨੀ ਇੱਕ ਆ, ਬੰ- ਬੰਦੇ ਤਿੰਨ ਆ। ਦੋ ਜਵਾਕ ਆ, ਇੱਕ ਇਹ ਆ ਵਾ।
ਜਵਾਕਾਂ ਦੀ ਕਿੰਨੀ ਕੁ ਉਮਰ ਹੈ ਜੀ?
ਜਵਾਕਾਂ ਦੀ ਇੱਕ ਦੋ ਮਹੀਨਿਆਂ ਦਾ ਵਾ, ਦੂਜਾ ਹੈਗਾ ਵਾ ਅੱਠਾਂ ਨੌਂ ਸਾਲਾਂ ਦਾ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਫਿਰ ਕਿ ਇਹ?
ਸਾਨੂੰ ਤਾਂ ਦਿਨੇ ਪਤਾ ਲੱਗਾ, ਦਿਨੇ ਫੋਨ ਆਇਆ ਹੋਇਆ। ਹਾਂਜੀ।
ਹਾਂਜੀ।
ਤੇ ਸਰ, ਪਿੰਡ ਪਹੁੰਚੇ ਹੋਏ ਨੇ ਸਰ, ਕੀ ਸਾਰਾ ਮਾਮਲਾ ਹੋਇਆ ਜੀ ਜਿਸ ਡੈਥ ਹੋਈ ਹੈ?
ਮਾਮਲਾ ਇੱਥੇ ਇੱਕ ਗੁਰਸਾਹਿਬ ਸਿੰਘ ਹੈਗੇ ਨੇ, ਸਨ of Sawinder Singh, ਸਾਬਕਾ ਸਰਪੰਚ ਰਹੇ ਪਿੰਡ ਦੇ ਉਹ। ਉਹਨਾਂ ਦਾ ਪਰਿਵਾਰ ਤੇ ਇੱਕ ਵੱਡਾ ਨਿੱਕਾ ਬੇਟਾ ਉਹਨਾਂ ਦਾ ਅਰਸ਼ਦੀਪ ਸਿੰਘ ਆਪਣੇ ਪਰਿਵਾਰ ਸਮੇਤ ਸੁੱਤਾ ਸੀਗਾ ਕਮਰੇ 'ਚ। ਉਹਦੀ ਪਤਨੀ, ਉਹਦਾ ਬੇਟਾ ਡੇਢ ਡੇਢ ਸਾਲ ਦਾ, ਇੱਕ ਸਾਲਾ ਉਹਦਾ ਆਇਆ ਸੀ ਮਿਲਣ ਵਾਸਤੇ ਕੱਲ੍ਹ ਹੀ, ਨੌ ਦਸ ਸਾਲ ਦਾ। ਉਹਨਾਂ ਨੇ ਅੰਦਰ ਅੰਗੀਠੀ ਬਾਲੀ ਸੀਗੀ ਕੋਲੇ ਨਾਲ, ਉਹਦੀ ਗੈਸ ਚੜ੍ਹਨਾ ਘਟਨਾ ਵਾਪਰੀ।
ਸਰ, ਕਿੰਨੀ ਡੈਥ ਹੋਈ ਹੈ ਜੀ?
ਡੈਥ ਇਹਨਾਂ ਦੀ ਹੋਈ ਆ ਜੀ। ਅਰਸ਼ਦੀਪ ਸਿੰਘ ਉਮਰ ਅਠਾਰਾਂ ਉੱਨੀ ਸਾਲ, ਉਹਦੀ ਨੌ ਗੁਰਸਾਹਿਬ ਸਿੰਘ ਦੀ ਜਸ਼ਨਦੀਪ ਕੌਰ ਉਮਰ ਅਠਾਰਾਂ ਉੱਨੀ ਸਾਲ, ਇੱਕ ਪੋਤਰਾ ਦਾ ਗੁਰਸਾਹਿਬ ਸਿੰਘ ਦਾ ਉਮਰ ਡੇਢ ਮਹੀਨਾ।
ਹਾਂਜੀ।
ਜਿਹੜਾ ਸਾਲਾ ਇਹਦਾ ਕਿਸ਼ਨ ਸੀਗਾ, ਸਨ of Harjeet Singh ਵਾਸੀ ਸਰਹਾਲੀ, ਉਹ ਸੀਰੀਅਸ ਆ, ਉਹਨੂੰ ਅੰਮ੍ਰਿਤਸਰ ਗੁਰੂ ਨਾਨਕ ਦਾਖਲ ਕਰਾਇਆ ਗੁਰੂ ਨਾਨਕ ਸਾਹਿਬ।
ਸਰ, ਹੁਣ ਕੀ ਸਰ ਕਾਰਵਾਈ ਕੀਤੀ ਜਾ ਰਹੀ
ਇਹ ਵੀ ਕੀਤੀ ਜਾ ਰਹੀ, ਕਰਾਈ ਜਾ ਰਹੀ ਜੀ, ਬਿਆਨ ਲੈਣ ਦੇ ਉਹਨਾਂ ਦੇ।
ਹੁਣ ਮੈਨੂੰ
ਪੋਸਟਮਾਰਟਮ ਵੀ ਪਰਿਵਾਰ ਨਹੀਂ ਮੰਨ ਰਿਹਾ ਜੀ ਕਰਾਉਣ ਵਾਸਤੇ, ਝੋਤੇ ਕਾਰਵਾਈ ਕਰਾਉਣ ਵਾਸਤੇ। ਬਾਕੀ ਜੋ ਫਰਦਰ ਨੂੰ ਹੋਊਗਾ ਕਰਾਂਗੇ ਪਤਾ।
ਲੋਕਾਂ ਨੂੰ ਕੀ ਅਪੀਲ ਕਰਦੇ ਜੀ ਭੱਠੀ ਬੰਦ?
ਲੋਕਾਂ ਤੋਂ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਇਹ ਕੰਮ ਨਾ ਕਰੋ, ਭੱਠੀਆਂ ਨਾ ਬਾਲੋ, ਤੇ ਨਹੀਂ ਫਿਰ ਵੀ ਨਹੀਂ ਹਟਦੇ। ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹ ਨਹੀਂ ਹਟ ਰਹੇ। ਆਪਾਂ ਤਾਂ ਇਹੋ ਅਪੀਲ ਕਰਾਂਗੇ ਵੀ ਇਹੋ ਜਿਹੀ ਜਿਹੜੀ ਗੈਸ ਚੜ੍ਹਦੀ ਆ, ਇਹ ਨਾ ਬਾਲੋ, ਭੱਠੀਆਂ ਬਾਲੋ, ਨਾ ਅੰਦਰ ਅੱਗ ਬਾਲ ਸਮੋ।
ਹੈ?